ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਬਲਵੰਦਰ ਸਿੰਘ PAKHOKE, ਸ਼ਹੀਦ ਪਰਿਵਾਰਾਂ ਦਾ, ਐਨ ਆਰ ਆਈ ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ ਜੀ। ਤੇ ਅੱਜ ਸਾਡੇ ਗ੍ਰਹਿ ਵਿਖੇ ਪਹੁੰਚੇ ਆ ਜੀ ਬੀਬੀ ਦਲਬੀਰ ਕੌਰ, ਜੋ ਕਿ ਸਿੰਘਣੀ ਨੇ ਸ਼ਹੀਦ ਭਾਈ ਗੁਰਮੀਤ ਸਿੰਘ ਜੀ, ਪਿੰਡ ਖਾਰਾ, ਜ਼ਿਲ੍ਹਾ ਗੁਰਦਾਸਪੁਰ। ਭਾਈ ਗੁਰਮੀਤ ਸਿੰਘ ਜੀ ਬਾਰਾਂ ਗਿਆਰਾਂ ਉੱਨੀ ਸੌ ਨੱਬੇ ਨੂੰ ਅ, ਪੁਲਿਸ ਨਾਲ ਹੋਏ ਇੱਕ ਮੁਕਾਬਲੇ ਦੇ ਵਿੱਚ ਸ਼ਹੀਦ ਹੋ ਗਏ ਸਨ। ਤੇ ਇੱਕੋ ਇਹਨਾਂ ਦੀ ਬੇਟੀ ਆ ਤੇ ਉਹਦੇ ਸਿਰ ਤੇ ਹੀ ਇਹਨਾਂ ਨੇ ਸਾਰਾ ਆਪਣਾ ਜੀਵਨ ਬਸਰ ਕੀਤਾ। ਤੇ ਇਸ ਤੋਂ ਪਹਿਲਾਂ ਵੀ ਸੰਗਤ ਦੇ ਨਾਲ ਅਸੀਂ ਇਹਨਾਂ ਦੀ ਵੀਡੀਓ ਸਾਂਝੀ ਕੀਤੀ ਸੀ ਤੇ ਇਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਸਾਡੀ ਬੇਟੀ ਦੀ ਸਿਹਤ ਠੀਕ ਨਹੀਂ ਤੇ ਚਲੋ ਕੋਈ ਨਾ ਕੋਈ ਥੋੜ੍ਹਾ ਬਹੁਤਾ ਦਵਾਈ ਦਾਰੂ ਜੋਗਾ ਇੰਤਜ਼ਾਮ ਕਰੋ ਜੀ। ਕੀ ਗੱਲ ਹੋਈ ਆ ਬੀਬੀ ਜੀ, ਬੇਟੀ ਨੂੰ ਕੀ ਗੱਲ ਹੋਈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬੇਟੀ ਮੇਰੀ ਇਕੱਲੀ ਬੇਟੀ ਹੈ, ਇੱਕੋ ਹੀ, ਤੇ ਉਹ ਵਿਚਾਰੀ ਬਹੁਤ ਜ਼ਿਆਦਾ ਬਿਮਾਰ ਵਾ।
ਹਾਂਜੀ।
ਉਹਦੇ ਮਤਲਬ ਕਮਰ ਦੇ ਮਣਕੇ ਜਿਹੜੇ ਆ ਉਹ ਹਿੱਲ ਗਏ, ਡਿਸ ਪੂਰੀ ਹਿੱਲੀ ਆ।
ਅੱਛਾ। ਓਕੇ।
ਉਹ ਨਾ ਉੱਠ ਸਕਦੀ ਨਾ ਬਹਿ ਸਕਦੀ। ਮੈਂ ਬਹੁਤ ਪੈਸਾ ਲਾ ਚੁੱਕੀ ਆ।
ਅੱਛਾ।
ਹਾਂਜੀ, ਹੁਣ ਡਾਕਟਰਾਂ ਨੇ ਕਿਹਾ ਵਾ ਕਿ ਵੇਖੋ ਦਵਾਈ ਖਵਾਲਣ ਡਏ ਆ, ਉਹਨਾਂ ਕਿਹਾ ਆਪਰੇਸ਼ਨ ਹੋਊ।
ਵਿਆਹੀ ਆ?
ਹਾਂਜੀ, ਵਿਆਹੀ ਆ।
ਸਹੁਰੇ ਨਹੀਂ ਕਰਦੇ ਆਸਰਾ?
ਹਾਂਜੀ, ਨਹੀਂ, ਸਹੁਰੇ ਨਹੀਂ ਕਰਦੇ ਆ।
ਕਿਉਂ ਕਿਉਂ ਨਹੀਂ ਕਰਦੇ?
ਹਾਂਜੀ, ਉਹ ਹੈ ਨਹੀਂ, ਉਹਨਾਂ ਕੋਲ ਵੀ ਕੁਛ ਨਹੀਂ ਆ, ਗਰੀਬ ਆ ਉਹ ਵੀ।
ਅੱਛਾ।
ਹਾਂਜੀ, ਮੈਂ ਫਿਰ ਜ਼ਿਆਦਾ ਕੀਤਾ ਨਹੀਂ ਕਿ ਚਲੋ ਹੁਣ ਅਸੀਂ ਮਾਵਾਂ ਧੀਆਂ ਰਹਿੰਦੀਆਂ ਵਾਂ।
ਅੱਛਾ।
ਤੇ ਮੇਰੇ ਕੋਲ ਵੀ ਉਹ ਛੋਟੀ ਜਿਹੀ ਚਾਰ ਸਾਲ ਦੀ ਸੀ ਜਦੋਂ ਉਹਦੇ ਪਾਪਾ ਸ਼ਹੀਦ ਹੋ ਗਏ ਸੀ।
ਠੀਕ ਆ।
ਹਾਂਜੀ, ਤੇ ਮੈਂ ਚਾਰ ਸਾਲ ਦੀ ਬੇਟੀ ਪਾਲ ਕੇ ਆਪਣੇ ਸਿਰ 'ਤੇ, ਮਤਲਬ ਨਾ ਮੈਂ ਉਹਨੂੰ ਪੜ੍ਹਾ ਲਿਖਾ ਸਕੀ ਹਾਂ ਕਿ ਜੇ ਕੋਈ ਕੱਲ੍ਹ ਨੂੰ ਕੋਈ ਕੰਮਕਾਰ ਕਰ ਲਵੇ, ਕੋਈ ਪੈਸੇ ਕਮਾ ਲਵੇ, ਕੋਈ ਆਸ ਨਹੀਂ ਸਾਨੂੰ।
ਹੂੰ ਹੂੰ ਹੂੰ
ਹਾਂਜੀ, ਅਸੀਂ ਇਸ ਤਰ੍ਹਾਂ ਹੀ ਗੁਜ਼ਾਰਾ ਕੀਤਾ।
ਠੀਕ ਆ।
ਬਹੁਤ ਵਕਤਾਂ 'ਚ ਜ਼ਿੰਦਗੀ ਕੱਟੀ ਆ। ਹਾਂਜੀ, ਤਾਂ ਹੁਣ ਉਹ ਬਿਮਾਰ ਆ, ਮੇਥੋਂ ਉਹਦਾ ਦੁੱਖ ਨਹੀਂ ਝੱਲਿਆ ਜਾਂਦਾ।
ਹੂੰ।
ਹਾਂਜੀ, ਮੈਂ ਚਲੋ ਤੁਹਾਡੇ ਗਾੜੀ ਹੱਥ ਪੱਲਾ ਜੋੜਿਆ ਕਿ ਮੈਨੂੰ ਉਹਦੀ ਦਵਾਈ ਦਾਰੂ ਵਾਸਤੇ ਸੇਵਾ ਦਿਓ, ਮੈਂ ਉਹਦਾ ਇਲਾਜ ਕਰਾ ਸਕਾਂ।
ਚਲੋ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ ਜੀ।
ਹਾਂਜੀ, ਤੇ ਚਲੋ ਇਹਨਾਂ ਨੇ, ਬਲਵਿੰਦਰ ਸਿੰਘ ਨੇ ਸਾਡੀ ਅੱਗੇ ਵੀ ਮਦਦ ਕੀਤੀ ਆ ਤੇ ਹੁਣ ਵੀ ਗਾੜੀ ਚਲੋ ਇਹਨਾਂ ਦੀ ਮਿਹਰਬਾਨੀ ਹੋਵੇ, ਸੱਚੇ ਪਾਤਸ਼ਾਹ ਇਹਨਾਂ ਦੀ ਚੜ੍ਹਦੀ ਕਲਾ ਕਰੇ।
ਅਹ ਸਾਧ ਸੰਗਤ ਜੀ,
ਤੇ ਵੀਰੋ, ਤੁਸੀਂ ਸੇਵਾ ਕਰਨ ਵਾਲੇ ਬਾਹਰ ਵਿਦੇਸ਼ਾਂ 'ਚ ਬੈਠੇ, ਤੁਹਾਡੀ ਮਹਾਰਾਜ ਬਹੁਤੀ ਬਹੁਤੀ ਲੰਮੀਆਂ ਉਮਰਾਂ ਕਰੇ, ਤੁਹਾਨੂੰ ਬਹੁਤੀ ਬਹੁਤੀ ਮਹਾਰਾਜ।
ਠੀਕ ਹੈ। ਇਹਨਾਂ ਦਾ ਨੰਬਰ ਸਾਧ ਸੰਗਤ ਜੀ ਬਿਆਸੀ ਅੱਠ ਸੌ ਅਠੱਤੀ ਸਤਾਈ ਜ਼ੀਰੋ ਅਠੱਤੀ, ਇਹ ਇਹਨਾਂ ਦਾ ਫੋਨ ਨੰਬਰ ਜੇ। ਇਹ ਨੰਬਰ ਤੁਸੀਂ ਬਿਲਕੁਲ ਯਾਦ ਰੱਖਿਓ, ਬਿਆਸੀ ਅੱਠ ਸੌ ਅਠੱਤੀ ਸਤਾਈ ਜ਼ੀਰੋ ਅਠੱਤੀ, ਇਹ ਇਹਨਾਂ ਦਾ ਫੋਨ ਨੰਬਰ ਆ। ਤੇ ਕੋਈ ਓਲਾ ਤੇ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ। ਇਹ ਇਹ ਸੇਵਾ ਜਿਹੜੀ ਆ ਸਰਦਾਰ ਸੰਗਤ ਸਿੰਘ ਹੁਣਾਂ ਨੇ ਵਿਦੇਸ਼ ਚੋਂ ਭੇਜੀ ਆ।
ਹਾਂਜੀ।
ਉਹ ਕਿਤੇ ਬਾਹਰਲੇ ਮੁਲਕ 'ਚ ਵਿਦੇਸ਼ 'ਚ ਰਹਿੰਦੇ ਆ। ਉਹਨਾਂ ਨੇ ਸਾਡੇ ਸਪੁਰਦ ਕੋ ਸੇਵਾ ਕੀਤੀ ਸੀ, ਉਹਦੇ 'ਚੋਂ ਅੱਜ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਤੁਹਾਡੇ ਸਪੁਰਦ ਅਸੀਂ ਕਰ ਰਹੇ ਹਾਂ।
ਹਾਂਜੀ, ਚਲੋ ਮਹਾਰਾਜ ਚੜ੍ਹਦੀਆਂ ਮਹਾਰਾਜ ਚੜ੍ਹਦੀਆਂ ਕਲਾ ਕਰੇ ਤੁਹਾਡੀਆਂ, ਸੱਚੇ ਪਾਤਸ਼ਾਹ ਸਾਡੇ ਗਰੀਬਾਂ ਦੀ ਸੇਵਾ ਕਰਨ ਵਾਲਿਆਂ ਦੀ।
ਤੇ ਉਹਨਾਂ ਲਈ ਅਰਦਾਸ ਕਰਿਓ। ਜੀ ਜੀ। ਠੀਕ ਹੈ ਜੀ।
ਮਹਾਰਾਜ ਤੁਹਾਨੂੰ ਇਸੇ ਤਰ੍ਹਾਂ ਤੰਦਰੁਸਤੀਆਂ ਰੱਖੇ ਤੇ ਤੁਹਾਡੇ ਬਰਕਤਾਂ ਪਾਵੇ ਕਮਾਈਆਂ 'ਚ।
ਹਾਂਜੀ, ਬਹੁਤ ਮਿਹਰਬਾਨੀ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।